ਤਾਂ ਜਦੋਂ ਇੱਥੇ ਆਮ ਆਮ ਸਧਾਰਨ ਬੰਦਾ ਜਿਹੜਾ ਕਿਸੇ ਯੂਨੀਅਨ 'ਚ ਸ਼ਾਮਲ ਨਹੀਂ ਸੀਗਾ, ਜਿਹੜਾ ਕਿਸੇ ਕਿਸੇ ਵਿਰੋਧ ਪ੍ਰਦਰਸ਼ਨ 'ਚ ਸ਼ਾਮਲ ਨਹੀਂ ਸੀ, ਸਰਕਾਰ ਖਿਲਾਫ ਨਹੀਂ ਲਿਖਦਾ ਸੀ, ਸਰਕਾਰ ਖਿਲਾਫ ਨਹੀਂ ਬੋਲਦਾ ਸੀ, ਉੱਥੇ ਉਹ ਸੁਰੱਖਿਅਤ ਨਹੀਂ ਹੈ। ਤਾਂ ਜਿਹੜੇ ਵਿਦਿਆਰਥੀ, ਨੌਜਵਾਨ, ਕਿਸਾਨ, ਮਜ਼ਦੂਰ ਜਿਹੜੇ ਸੰਘਰਸ਼ਾਂ 'ਚ ਸਰਕਾਰ ਖਿਲਾਫ ਲਿਖਦੇ ਬੋਲਦੇ ਆ, ਹਨਾ, ਉਹ ਕਿੱਥੇ ਸੁਰੱਖਿਅਤ ਹੋਣਗੇ? ਇੱਥੇ ਨਰਿੰਦਰਦੀਪ ਦਾ ਕਤਲ ਨਹੀਂ ਹੋਇਆ, ਇੱਥੇ ਜਮਹੂਰੀਅਤ ਦਾ ਕਤਲ ਹੋਇਆ। ਇਸ ਜਮਹੂਰੀਅਤ ਦੇ ਕਤਲ ਖਿਲਾਫ ਸਾਰੇ ਉਹਨਾਂ ਨੂੰ ਜਿਹੜੇ ਕਿਸੇ ਯੂਨੀਅਨ ਨਾਲ ਵੀ ਨਹੀਂ ਜੁੜੇ ਹੋਏ, ਉਹਨਾਂ ਨੂੰ ਵੀ ਇਕੱਠੇ ਹੋਣ ਦੀ ਲੋੜ ਆ।
ਇੱਥੇ ਜਿਹੜਾ ਭਾਜਪਾ ਦਾ ਗੁੰਡਾ ਗਰੋਹ ABVP, ਉਹਨਾਂ ਨੇ ਵੀ ਵਿਦਿਆਰਥੀ ਜਥੇਬੰਦੀਆਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਫਿਰ ਵਿਦਿਆਰਥੀ ਜਥੇਬੰਦੀਆਂ ਨੇ ਰੇਸ ਵੀ ਲਵਾਈ ਉਹਨਾਂ ਦੀ ਉੱਥੇ, ਕਿਉਂਕਿ ਸਾਡੀ ਜਥੇਬੰਦੀ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਥੇਬੰਦੀ ਆ ਔਰ ਉਹਨਾਂ ਨੇ ਵਿਦਿਆਰਥੀ ਹੁੰਦੇ ਹੋਏ ਇਹ ਜਥੇਬੰਦੀ 1926 ਦੇ ਵਿੱਚ ਖੜੀ ਕੀਤੀ ਸੀਗੀ। ਔਰ ਉਹ ਜਥੇਬੰਦੀ ਸਾਨੂੰ ਇਹ ਸਿਖਾਉਂਦੀ ਕਿ ਜਿੱਥੇ ਵੀ ਕਿਤੇ ਸਮਾਜ ਦੇ ਵਿੱਚ ਜ਼ਬਰ ਜ਼ੁਲਮ ਹੁੰਦਾ, ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਅਸੀਂ ਭਗਤ ਸਿੰਘ ਦੀ ਉਹ ਜਥੇਬੰਦੀ ਦੇ ਰਾਹ ਤੇ ਉਹਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ।
ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਆ ਜਿਹੜੀ, ਉਹ ਇਸ ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਦੇ ਉੱਤੇ ਲੱਗੀ ਹੋਈ ਆ ਤੇ ਇਸੇ ਤਹਿਤ ਆ ਜਿਹੜੇ ਬਹੁਤ ਸਾਰੇ ਮਾਮਲੇ ਜਿਹੜੇ ਸਾਹਮਣੇ ਆ ਰਹੇ ਹੈਗੇ ਤੇ ਉਹਨਾਂ ਮਾਮਲਿਆਂ ਦੇ ਵਿੱਚੋਂ ਇੱਕ ਮਾਮਲਾ ਜਿਹੜਾ ਉਹ ਨਰਿੰਦਰਦੀਪ ਕਤਲਕਾਂਡ ਵਾਲਾ ਜਿਹੜਾ ਉਹ ਸਭ ਤੋਂ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਗਰਮਾਇਆ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਦਫ਼ਤਰ ਦੇ ਅੱਗੇ ਆ ਜਿਹੜਾ ਅੱਜ ਬਠਿੰਡੇ ਲੋਕਾਂ ਦਾ ਜਿਹੜਾ ਹੜ੍ਹ ਆਇਆ ਹੋਇਆ। ਇੱਥੇ ਜਿੱਥੇ ਕਿਸਾਨ ਮਜ਼ਦੂਰ ਜਥੇਬੰਦੀਆਂ ਪਹੁੰਚੀਆਂ, ਉੱਥੇ ਵਿਦਿਆਰਥੀ ਜਥੇਬੰਦੀਆਂ ਵੀ ਪਹੁੰਚੀਆਂ ਹੈਗੀਆਂ। ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਆਗੂ ਮੌਜੂਦ ਨੇ ਹਰਵੀਰ ਕੌਰ ਤੇ ਸੁਖਪ੍ਰੀਤ ਕੌਰ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਰਵੀਰ ਜੀ, ਪਹਿਲਾਂ ਤਾਂ ਇਹ ਦੱਸਿਓ ਕਿ ਆਪਾਂ ਆਮ ਤੌਰ ਦੇ ਉੱਤੇ ਦੇਖਦੇ ਹਾਂ ਕਿ ਜੋ ਇਸ ਤਰ੍ਹਾਂ ਦੇ ਮਾਮਲੇ ਹੈਗੇ ਆ, ਵੱਧ ਤੋਂ ਵੱਧ ਇਸ ਤਰ੍ਹਾਂ ਦੇ ਕਮੈਂਟਿੰਗ ਵੀ ਆ ਸਕਦੀ ਹੈ ਤੁਹਾਨੂੰ ਕਿ ਵਿਦਿਆਰਥੀਓ ਵਿਦਿਆਰਥੀ ਮੰਗਾਂ ਮਸਲਿਆਂ ਦੇ ਉੱਤੇ ਹੀ ਲੜਨਾ ਚਾਹੀਦਾ। ਅਜਿਹੇ ਮਸਲਿਆਂ ਦੇ ਵਿੱਚ ਵੀ ਆ ਜਿਹੜੇ ਤੁਹਾਡੀ ਜਥੇਬੰਦੀ ਸ਼ਮੂਲੀਅਤ ਕਰ ਰਹੀ ਹੈਗੀ ਆ, ਜਥੇਬੰਦੀ ਕੀ ਸੋਚਦੀ ਹੈਗੀ ਅਜਿਹੇ ਮਸਲਿਆਂ ਨੂੰ ਹੱਥ ਪਾਉਣ 'ਚ?
ਦੇਖੋ, ਅਸੀਂ ਵਿਦਿਆਰਥੀ ਵਿੱਦਿਅਕ ਸੰਸਥਾਵਾਂ 'ਚ ਰਹਿਣਾ, ਇਸੇ ਸਮਾਜ 'ਚ ਰਹਿਣਾ ਤੇ ਇਹ ਘਟਨਾਵਾਂ ਵੀ ਇਸੇ ਸਮਾਜ 'ਚ ਵਾਪਰ ਰਹੀਆਂ। ਇਹ ਨਹੀਂ ਹੋ ਸਕਦਾ ਕਿ ਵਿਦਿਆਰਥੀ ਆ ਜਿਹੜੇ ਉਹ ਪ੍ਰਭਾਵਿਤ ਨਹੀਂ ਹੋਣਗੇ। ਦੂਜੀ ਗੱਲ, ਕਿਉਂਕਿ ਵਿਦਿਆਰਥੀਆਂ ਨਾਲ ਬਹੁਤ ਧੱਕਾ ਹੁੰਦਾ ਹਨਾ, ਉਹਨਾਂ ਦੀ ਫੀਸ ਵੱਧ ਜਾਂਦੀ ਆ, ਸੰਸਥਾਵਾਂ ਦੀ ਲਗਾਤਾਰ ਮਾੜੀ ਹਾਲਤ ਆ, ਪ੍ਰੋਫੈਸਰ ਨਹੀਂ ਮਿਲ ਰਹੇ ਜਾਂ ਕਦੇ ਕੋਰਸ ਬੰਦ ਹੋ ਰਹੇ ਆ, ਮਤਲਬ ਪੜ੍ਹਾਈ ਮਹਿੰਗੀ ਹੋ ਰਹੀ ਆ, ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ ਸਿੱਖਿਆ ਵਿੱਚ। ਤਾਂ ਉਹਦੇ ਕਰਕੇ ਵੀ ਜਦੋਂ ਵਿੱਦਿਆ ਜਿਹੜਾ ਇੰਨੇ ਸੰਕਟ 'ਚ ਹੋਵੇ ਤਾਂ ਵਿਦਿਆਰਥੀ ਸੰਘਰਸ਼ ਕਰਨ ਲਈ ਜਿਹੜੇ ਅੱਗੇ ਆਉਣਗੇ। ਤਾਂ ਜਦੋਂ ਇੱਥੇ ਆਮ ਆਮ ਸਧਾਰਨ ਬੰਦਾ ਜਿਹੜਾ ਕਿਸੇ ਯੂਨੀਅਨ 'ਚ ਸ਼ਾਮਲ ਨਹੀਂ ਸੀਗਾ, ਜਿਹੜਾ ਕਿਸੇ ਕਿਸੇ ਵਿਰੋਧ ਪ੍ਰਦਰਸ਼ਨ 'ਚ ਸ਼ਾਮਲ ਨਹੀਂ ਸੀ, ਸਰਕਾਰ ਖਿਲਾਫ ਨਹੀਂ ਲਿਖਦਾ ਸੀ, ਸਰਕਾਰ ਖਿਲਾਫ ਨਹੀਂ ਬੋਲਦਾ ਸੀ, ਉੱਥੇ ਉਹ ਸੁਰੱਖਿਅਤ ਨਹੀਂ ਹੈ, ਆਮ ਇਨਸਾਨ ਸੁਰੱਖਿਅਤ ਨਹੀਂ ਹੈ। ਤਾਂ ਜਿਹੜੇ ਵਿਦਿਆਰਥੀ, ਨੌਜਵਾਨ, ਕਿਸਾਨ, ਮਜ਼ਦੂਰ ਜਿਹੜੇ ਸੰਘਰਸ਼ਾਂ 'ਚ ਸਰਕਾਰ ਖਿਲਾਫ ਲਿਖਦੇ ਬੋਲਦੇ ਆ, ਹਨਾ, ਉਹ ਕਿੱਥੇ ਸੁਰੱਖਿਅਤ ਹੋਣਗੇ? ਜਦੋਂ ਇੱਥੇ ਤੁਸੀਂ ਅੰਤਾਂ ਦੀ ਜਿਹੜੀ ਪੁਲਿਸ ਸਟੇਟ ਬਣਨ ਵਾਲੇ ਰਾਹ ਤੇ ਪਈ ਹੋਈ ਆ ਪੰਜਾਬ ਸਰਕਾਰ, ਤਾਂ ਅਸੀਂ ਇਹ ਡੈਮੋਕ੍ਰੈਟਿਕ ਮਾਹੌਲ ਨੂੰ ਬਚਾਉਣ ਲਈ ਇੱਥੇ ਇਕੱਠੇ ਹੋਏ ਹੋਏ ਆ। ਇੱਥੇ ਨਰਿੰਦਰਦੀਪ ਦਾ ਕਤਲ ਨਹੀਂ ਹੋਇਆ, ਇੱਥੇ ਜਮਹੂਰੀਅਤ ਦਾ ਕਤਲ ਹੋਇਆ। ਇਸ ਜਮਹੂਰੀਅਤ ਦੇ ਕਤਲ ਖਿਲਾਫ ਸਾਰੇ ਉਹਨਾਂ ਨੂੰ ਜਿਹੜੇ ਕਿਸੇ ਯੂਨੀਅਨ ਨਾਲ ਵੀ ਨਹੀਂ ਜੁੜੇ ਹੋਏ, ਉਹਨਾਂ ਨੂੰ ਵੀ ਇਕੱਠੇ ਹੋਣ ਦੀ ਲੋੜ ਆ। ਇਸ ਜਮਹੂਰੀਅਤ ਨੂੰ ਬਚਾਉਣ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਆ, ਕਿਉਂਕਿ ਜੇ ਜਮਹੂਰੀਅਤ ਹੀ ਨਹੀਂ ਰਹੂਗੀ ਤਾਂ ਫਿਰ ਸਾਡੀਆਂ ਵਿੱਦਿਅਕ ਸੰਸਥਾਵਾਂ ਵੀ ਜਿਹੜੀ ਉਹ ਵੀ ਨਹੀਂ ਬਚਣੀਆਂ, ਸਾਡਾ ਜਿਹੜਾ ਇੱਕ ਡੈਮੋਕ੍ਰੈਟਿਕ ਮਾਹੌਲ ਆ ਪੜ੍ਹਾਈ ਵਾਲਾ, ਉਹ ਵੀ ਨਹੀਂ ਬਚਣਾ ਹੈਗਾ। ਇਸ ਲਈ ਸਾਡੀ ਇਹ ਜ਼ਿੰਮੇਵਾਰੀ ਆ ਵਿਦਿਆਰਥੀ ਨੌਜਵਾਨਾਂ ਦੀ ਕਿ ਇੱਥੇ ਭਾਵੇਂ ਤੁਸੀਂ ਕਿਸੇ ਯੂਨੀਅਨ ਨਾਲ ਨਹੀਂ ਹੈਗੇ, ਭਾਵੇਂ ਤੁਸੀਂ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇਸ ਮਾਮਲੇ ਤੇ ਜ਼ਰੂਰ ਬੋਲਣਾ ਚਾਹੀਦਾ।
ਸੁਖਪ੍ਰੀਤ ਜੀ, ਜਿਸ ਤਰ੍ਹਾਂ ਦੀਆਂ ਪਿਛਲੇ ਸਮੇਂ ਤੋਂ ਘਟਨਾਵਾਂ ਘਟ ਰਹੀਆਂ ਹੈਗੀਆਂ, ਐਜ ਏ ਵਿਦਿਆਰਥੀ ਆਗੂ ਕਿਵੇਂ ਦੇਖਦੇ ਹੋ ਇਹ ਸਾਰੀਆਂ ਘਟਨਾਵਾਂ ਨੂੰ ਤੁਸੀਂ?
ਦੇਖੋ, ਇਹ ਘਟਨਾਵਾਂ ਕਈ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਹੋ ਚੁੱਕੀਆਂ ਨੇ। ਸਰਕਾਰ ਨੇ ਆਪਦੀ ਗੁੰਡਾਗਰਦੀ ਉਹ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਚਲਾਈ ਆ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਜਾਂ ਸਾਡੇ ਪੰਜਾਬ ਦੀ ਪੰਜਾਬੀ ਯੂਨੀਵਰਸਿਟੀ, ਇੱਥੇ ਜਿਹੜਾ ਭਾਜਪਾ ਦਾ ਗੁੰਡਾ ਗਰੋਹ ABVP, ਉਹਨਾਂ ਨੇ ਵੀ ਵਿਦਿਆਰਥੀ ਜਥੇਬੰਦੀਆਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਫਿਰ ਵਿਦਿਆਰਥੀ ਜਥੇਬੰਦੀਆਂ ਨੇ ਰੇਸ ਵੀ ਲਵਾਈ ਉਹਨਾਂ ਦੀ ਉੱਥੇ। ਇਸ ਕਰਕੇ ਇਹ ਮਾਮਲਾ ਇਹ ਨਹੀਂ ਹੈ ਕਿ ਆਮ ਲੋਕਾਂ ਦੇ ਵਿੱਚ, ਇਹ ਸਾਡੀਆਂ ਵਿੱਦਿਅਕ ਸੰਸਥਾਵਾਂ ਤੇ ਵੀ ਅਟੈਕ ਆ। ਔਰ ਜਿਸ ਤਰ੍ਹਾਂ ਸਾਥੀ ਹਰਵੀਰ ਨੇ ਕਿਹਾ ਕਿ ਇਹ ਆਮ ਲੋਕਾਂ ਤੇ ਅਟੈਕ ਆ, ਇਸ ਕਰਕੇ ਅਸੀਂ ਐਜ਼ ਆ ਵਿਦਿਆਰਥੀ ਵੀ ਇਸ ਗੱਲ ਨੂੰ ਵੇਖਦੇ ਹਾਂ, ਕਿਉਂਕਿ ਸਾਡੀ ਜਥੇਬੰਦੀ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਥੇਬੰਦੀ ਆ ਔਰ ਉਹਨਾਂ ਨੇ ਵਿਦਿਆਰਥੀ ਹੁੰਦੇ ਹੋਏ ਇਹ ਜਥੇਬੰਦੀ 1926 ਦੇ ਵਿੱਚ ਖੜ੍ਹੀ ਕੀਤੀ ਸੀਗੀ ਔਰ ਉਹ ਜਥੇਬੰਦੀ ਸਾਨੂੰ ਇਹ ਸਿਖਾਉਂਦੀ ਕਿ ਜਿੱਥੇ ਵੀ ਕਿਤੇ ਸਮਾਜ ਦੇ ਵਿੱਚ ਜ਼ਬਰ ਜ਼ੁਲਮ ਹੁੰਦਾ, ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਅਸੀਂ ਭਗਤ ਸਿੰਘ ਦੀ ਉਹ ਜਥੇਬੰਦੀ ਦੇ ਰਾਹ ਤੇ ਉਹਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ। ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਨਾਲ ਫਰਕ ਪੈਂਦਾ, ਅਸੀਂ ਪ੍ਰਭਾਵਿਤ ਹੁੰਦੇ ਹਾਂ, ਫਿਰ ਅਸੀਂ ਲੜਦੇ ਵੀ ਹਾਂ।
ਅੱਛਾ ਹਰਵੀਰ, ਕੀ ਕਾਰਨ ਮੰਨਦੇ ਹੋ ਇੰਨੇ ਦਿਨ ਬੀਤ ਗਏ, ਹਿਰਾਸਤ ਦੇ ਵਿੱਚ ਕਤਲ ਹੋ ਜਾਂਦਾ, ਪਰ ਹਾਲ ਤੀਕ ਆ ਜਿਹੜੀ ਕਿਸੇ ਵੀ ਤਰ੍ਹਾਂ ਦੀ ਕੋਈ FIR ਨਹੀਂ ਸਾਹਮਣੇ ਆ ਰਹੀਗੀ, ਨਾ ਹੀ ਪੁਲਿਸ ਇਹ ਦੱਸ ਰਹੀ ਹੈਗੀ ਹੈ ਵੀ ਕਿਸ ਮਾਮਲੇ ਦੇ ਵਿੱਚ ਚੱਕਿਆ ਗਿਆ ਸੀਗਾ, ਪਰ ਇੱਕ ਬੰਦਾ ਕਤਲ ਹੋ ਗਿਆ, ਬਹੁਤ ਵੱਡੀ ਗੱਲ ਆ, ਤੇ ਕੋਈ ਵੀ ਚੂੰ ਚਾਂ ਜਿਹੜੀ ਪ੍ਰਸ਼ਾਸਨ ਵੱਲੋਂ ਨਿਕਲ ਨਹੀਂ ਰਹੀਗੀ। ਕਿਵੇਂ ਦੇਖ ਰਹੇ ਹੋ, ਐਡਾ ਵੱਡਾ ਅੱਜ ਫੇਰ ਇਕੱਠ ਹੋ ਗਿਆ?
ਦੇਖੋ, ਇਹ ਪਹਿਲਾਂ ਆਪਾਂ ਨੂੰ ਦੇਖਣਾ ਚਾਹੀਦਾ ਵੀ ਕੇਂਦਰ 'ਚ ਕੌਣ ਬੈਠਾ। ਇੱਥੇ ਮੋਦੀ ਸਰਕਾਰ ਨੇ ਪੂਰਾ ਜ਼ੋਰ ਲਾਇਆ ਵੀ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ। ਇੱਥੇ ਭਾਵੇਂ ਉਹ ਦੂਜੇ ਨਾਮ ਤੇ ਆਏ ਤੇ ਡਬਲ ਇੰਜਨ ਦੀ ਸਰਕਾਰ ਉਹਨਾਂ ਨੇ ਪੰਜਾਬ 'ਚ ਬਣਾ ਲਈ, ਆਮ ਆਦਮੀ ਪਾਰਟੀ ਉਹਨਾਂ ਦੀ ਬੀ ਟੀਮ ਬਣੀ। ਤੇ ਇੱਥੇ ਜਿਹੜੇ ਲਗਾਤਾਰ ਕੇਂਦਰੀਕਰਨ ਦੇ ਜਿਹੜੇ ਉਹ ਕਾਨੂੰਨ ਪਾਸ ਹੋਏ, ਤਿੰਨ ਫੌਜਦਾਰੀ ਕਾਨੂੰਨ ਜਿਹੜੇ ਇਹਨਾਂ ਨੇ ਲੈ ਕੇ ਆਂਦੇ, ਜਿਹਦੇ ਵਿੱਚ ਪੰਜਾਬ ਪੁਲਿਸ ਨੂੰ ਤੇ ਬਾਕੀ ਸਾਰੀਆਂ ਪੁਲਿਸ ਫੋਰਸਾਂ ਨੂੰ ਅਥਾਹ ਦੀ ਜਿਹੜੀ ਸ਼ਕਤੀ ਦੇਤੀ ਆ ਕਿ ਹੁਣ ਇਸ ਮੁਤਾਬਕ ਵੀ ਜੇ ਉਹ ਤਿੰਨ ਕਾਨੂੰਨਾਂ ਮੁਤਾਬਕ ਵੇਖਿਆ ਜਾਵੇ ਤਾਂ ਪੁਲਿਸ ਤੇ ਕੋਈ ਕਾਰਵਾਈ ਨਹੀਂ ਬਣਦੀ। ਉਹ ਇਸ ਗੱਲ ਨੂੰ ਚੈਲੰਜ ਕਰ ਸਕਦੇ ਆ ਵੀ ਕਿਉਂਕਿ ਉਸ ਕਾਨੂੰਨ ਨੇ ਹਿਰਾਸਤ ਵਿੱਚ ਜੇ ਕੋਈ ਬੰਦਾ ਕਤਲ ਹੋ ਜਾਂਦਾ, ਜੇ ਪੁਲਿਸ ਦੀ ਕੁੱਟਮਾਰ ਕਰਕੇ ਕੋਈ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਪੁਲਿਸ ਤੇ ਕੋਈ ਕਾਰਵਾਈ ਨਹੀਂ ਹੋਊਗੀ। ਇਸ ਕਰਕੇ ਪੰਜਾਬ ਪੁਲਿਸ ਕੋਲੇ, ਕਿਉਂਕਿ ਉਹਨਾਂ ਨੂੰ ਕਾਨੂੰਨੀ ਅਧਿਕਾਰ ਮਿਲ ਗਿਆ, ਇਹ ਕਤਲ ਕਰਨ ਦਾ ਅਧਿਕਾਰ ਮਿਲ ਗਿਆ, ਇਸ ਕਰਕੇ ਪੰਜਾਬ ਪੁਲਿਸ ਨੂੰ ਇਹ ਪਤਾ ਕਿ ਅਸੀਂ ਜਿਹੜਾ ਉਹ ਨਿਕਲ ਜਾਣਾ ਇਸ ਕੇਸ ਚੋਂ, ਇਸ ਕਰਕੇ ਕੋਈ ਚੂੰ ਚਾਂ ਜਿਹੜੀ ਉਹ ਨਹੀਂ ਕਰ ਰਹੇ ਹੈਗੇ। ਦੂਜੀ ਗੱਲ ਕਿ ਇੱਥੇ ਲਗਾਤਾਰ ਜਿਹੜੇ ਦਿਨੋਂ ਦਿਨ ਵਿਰੋਧ ਵੱਧ ਰਹੇ ਆ ਤੇ ਇੱਥੇ ਕੇਂਦਰ ਦਾ ਵੀ ਇਹੀ ਇੰਟਰਸਟ ਆ ਕਿ ਇੱਥੇ ਪੁਲਿਸ ਰਾਜ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਘਰਾਂ ਵਿੱਚ ਜਿਹੜਾ ਤੂੜ ਕੇ ਰੱਖਿਆ ਜਾ ਸਕੇ, ਤੇ ਪੰਜਾਬ ਸਰਕਾਰ ਦਾ ਵੀ, ਕਿਉਂਕਿ ਪੰਜਾਬ ਸਰਕਾਰ ਦਾ ਜਿੱਥੇ ਪਿੰਡਾਂ 'ਚ ਜਲੂਸ ਨਿਕਲ ਰਿਹਾ, ਇੱਥੇ ਕੋਈ ਵਿਧਾਇਕ, ਕੋਈ ਐਮਐਲਏ ਇਹੋ ਜਿਹਾ ਨਹੀਂ, ਸੁੱਕਾ ਨਹੀਂ ਬਚਿਆ ਜਿਹਨੂੰ ਗਾਲਾਂ ਨਾ ਪਈਆਂ ਹੋਣ, ਜਿਨ੍ਹਾਂ ਨੂੰ ਲੋਕਾਂ ਨੇ ਸਵਾਲਾਂ 'ਚ ਘੇਰਿਆ ਨਾ ਹੋਵੇ। ਇਸ ਕਰਕੇ ਉਹ ਚਾਹੁੰਦੇ ਆ ਕਿ ਇੱਥੇ ਇਹੋ ਜਿਹਾ ਮਾਹੌਲ ਬਣੇ ਕਿ ਲੋਕ ਪੁਲਿਸ ਤੋਂ ਡਰਨ, ਪ੍ਰਸ਼ਾਸਨ ਤੋਂ ਡਰਨ ਤੇ ਘਰਾਂ 'ਚ ਜਿਹੜੇ ਉਹ ਬੰਦ ਰਹਿਣ, ਇਹਨਾਂ ਦੇ ਖਿਲਾਫ ਕੋਈ ਜਿਹੜਾ ਬੋਲਣ ਦੀ ਹਿੰਮਤ ਨਾ ਕਰ ਸਕੇ। ਇਹ ਪੁਲਿਸ ਰਾਜ ਬਣਾਉਣਾ ਚਾਹੁੰਦੇ ਆ, ਇਹ ਜਮਹੂਰੀਅਤ ਖਤਮ ਕਰਨ ਦੇ ਲਏ ਹੋਏ ਆ। ਇਹਨਾਂ ਨੂੰ ਜਿਹੜੀ ਅਮਿਤ ਸ਼ਾਹ ਦੀ ਜਿਹੜੀ ਪਿੱਠ ਥਾਪੜੀ ਹੋਈ ਆ, ਇਹਨਾਂ ਨੇ ਜਿਹੜਾ ਹਰ ਰੋਜ਼ ਜਿਹੜਾ ਅਮਿਤ ਸ਼ਾਹ ਜਿਹੜਾ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਰਿਹਾ, ਇਹ ਲਗਾਤਾਰ ਜਿਹੜਾ ਆਪਣਾ ਇੱਥੋਂ ਦਾ ਭਗਵੰਤ ਮਾਨ ਆ, ਲਗਾਤਾਰ ਉਹਦੇ ਨਾਲ ਮੀਟਿੰਗਾਂ ਕਰਦਾ। ਇਹ ਸਰਾਸਰ ਜਿਹੜਾ ਕੇਂਦਰ ਦੇ ਨਾਲ ਰਲ ਕੇ ਚੱਲ ਰਹੇ ਆ, ਤਾਂ ਕਿ ਕਿਉਂਕਿ ਸਭ ਤੋਂ ਵੱਧ ਪੂਰੇ ਭਾਰਤ ਵਿੱਚ ਪੰਜਾਬ ਵਿੱਚ ਵਿਰੋਧ ਪ੍ਰਦਰਸ਼ਨ ਹੋ ਰਿਹਾ, ਪੰਜਾਬ ਵਿੱਚ ਹੀ ਸਰਕਾਰ ਨੂੰ ਸਵਾਲ ਉੱਠ ਰਹੇ ਆ ਤੇ ਇੱਥੇ ਉਹਨਾਂ ਨੂੰ ਜ਼ਬਰ ਜ਼ੁਲਮ ਨਾਲ ਜਿਹੜਾ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਜੀ। ਅੱਛਾ ਸੁਖਪ੍ਰੀਤ ਜੀ, ਜਦੋਂ ਤੋਂ ਆਪਾਂ ਦੇਖਦੇ ਹੈਗੇ ਕਿ ਬਦਲਾਅ ਵਾਲੀ ਸਰਕਾਰ, ਇੱਕ ਬਦਲਾਅ ਆਊਗਾ, ਇਹ ਸਰਕਾਰ ਨੇ ਕਿਹਾ ਕਿ ਸਿਰਫ ਪੰਜਾਬੀਆਂ ਨੂੰ ਹੀ ਆ ਜਿਹੜਾ ਪੰਜਾਬ ਦੇ ਵਿੱਚ ਅਸੀਂ ਪ੍ਰਾਇਓਰਟੀ ਦੇਵਾਂਗੇ, ਡੈਮੋਕ੍ਰੈਟਿਕ ਸਪੇਸ ਵਧੂਗੀ, ਵਿੱਦਿਅਕ ਸੰਸਥਾਵਾਂ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ, ਸਿੱਖਿਆ ਕ੍ਰਾਂਤੀ ਦੇਖਣ ਨੂੰ ਮਿਲੂਗੀ। ਕੀ ਵਾਕਈ ਹੀ ਮਾਨ ਸਾਹਿਬ ਦੀਆਂ ਉਹ ਗੱਲਾਂ ਸੱਚ ਸਾਬਤ ਹੋਈਆਂ? ਕੀ ਵਾਕਈ ਡੈਮੋਕ੍ਰੈਟਿਕ ਸਪੇਸ ਵਧੀ ਆ? ਕੀ ਵਾਕਈ ਹੀ ਸਿੱਖਿਆ ਕ੍ਰਾਂਤੀ ਆਈ ਆ? ਕੀ ਵਾਕਈ ਹੀ ਪੰਜਾਬੀਆਂ ਨੂੰ ਪ੍ਰਾਇਓਰਟੀ ਦਿੱਤੀ ਜਾ ਰਹੀ ਆ?
ਤੁਸੀਂ ਦੇਖੋ ਜੀ, ਜੇਕਰ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਤਾਂ ਸਾਡੇ 850 ਸਕੂਲ ਜਿਹੜੇ ਬਿਨਾਂ ਪ੍ਰਿੰਸੀਪਲ ਤੋਂ ਪਏ ਆ ਤੇ ਪੰਜਾਬ ਦੀਆਂ 13 ਵੱਡੀਆਂ ਯੂਨੀਵਰਸਿਟੀਆਂ ਉਹ ਬਿਨਾਂ ਵਾਈਸ ਚਾਂਸਲਰ ਤੋਂ ਚੱਲ ਰਹੀਆਂ ਨੇ। ਤੁਸੀਂ ਦੇਖੋ, ਜਿਹੜੀ ਸੰਸਥਾ ਦਾ ਪ੍ਰਿੰਸੀਪਲ ਨਹੀਂ ਹੋਊਗਾ, ਮੁਖੀ ਨਹੀਂ ਹੋਊਗਾ, ਉਹ ਸੰਸਥਾ ਕਿਸ ਤਰ੍ਹਾਂ ਚੱਲ ਰਹੀ ਹੋਊਗੀ? ਉੱਥੇ ਸੁੱਖ ਸਹੂਲਤਾਂ ਕਿਸ ਤਰ੍ਹਾਂ ਦੀਆਂ ਵਿਦਿਆਰਥੀ ਨੂੰ ਮਿਲ ਰਹੀਆਂ ਹੋਣਗੀਆਂ? ਜਿੱਥੋਂ ਤੱਕ ਸਪੇਸ ਦੀ ਗੱਲ ਆ ਤੇ ਤੁਸੀਂ ਦੇਖੋ ਕਿ ਜਥੇਬੰਦੀਆਂ ਵੱਧ ਸਪੇਸ ਮੰਗਦੀ ਕਿ ਸਾਨੂੰ ਡੈਮੋਕ੍ਰੈਟਿਕ ਸਪੇਸ ਚਾਹੀਦੀ ਆ, ਤੇ ਅੱਜ ਜਥੇਬੰਦੀਆਂ ਦਾ ਅਟੈਕ ਆ ਤੇ ਉੱਥੇ ਲੋਕਾਂ ਨੂੰ ਵੀ ਇੱਕ ਸਪੇਸ ਚਾਹੀਦੀ ਆ, ਪੰਜਾਬ ਦੇ ਲੋਕਾਂ ਨੂੰ। ਜੇ ਪੰਜਾਬੀਆਂ ਨੂੰ ਸਪੇਸ ਆ ਤੇ ਕੀ ਨਰਿੰਦਰ ਦੀ ਪੰਜਾਬੀ ਨਹੀਂ ਸੀਗਾ? ਕੀ ਉਹਨੂੰ ਜਿਉਣ ਦਾ ਅਧਿਕਾਰ ਨਹੀਂ ਸੀਗਾ? ਤੁਹਾਡੀ ਸਰਕਾਰ ਨੇ ਤਾਂ ਜਿਉਣ ਦਾ ਅਧਿਕਾਰ ਵੀ ਖੋਹ ਲਿਆ ਉਹ ਤੋਂ ਆਮ ਆਦਮੀ ਪਾਰਟੀ ਨੇ, ਫਿਰ ਕਿਸ ਤਰ੍ਹਾਂ ਦੀ ਸਪੇਸ ਆ? ਅਸਲ ਦੇ ਵਿੱਚ ਆਮ ਆਦਮੀ ਪਾਰਟੀ ਇਹ ਨਾਅਰੇ ਲੈ ਕੇ ਆਈ ਸੀ, ਰੁਜ਼ਗਾਰ ਦੀ ਗਰੰਟੀ, ਸਿੱਖਿਆ ਦੀ ਗਰੰਟੀ, ਸਿਹਤ ਦੀ ਗਰੰਟੀ, ਉਹ ਦੇਣ ਚ ਫੇਲ ਹੋਈ ਆ। ਤਾਂ ਲੋਕ ਇਹਨਾਂ ਨੂੰ ਸਵਾਲ ਕਰਦੇ। ਹੁਣ ਪਿੰਡਾਂ ਦੇ ਵਿੱਚ ਇਹਨਾਂ ਦੀਆਂ ਸਪੀਡਾਂ ਲੱਗੀਆਂ, ਲੋਕਾਂ ਨੇ ਇਹਨਾਂ ਨੂੰ ਪਾਥੀਆਂ ਮਾਰ ਮਾਰ ਕੇ ਦਵੱਲਿਆ, ਪਿੰਡਾਂ ਦੇ ਵਿੱਚੋਂ ਰੂੜੀਆਂ ਤੇ ਸਿੱਟਿਆ ਇਹਨਾਂ ਨੂੰ। ਇਸ ਕਰਕੇ ਇਸ ਪ੍ਰੈਸ਼ਰ ਦੇ ਵਿੱਚੋਂ ਇਹ ਲੋਕਾਂ ਨੂੰ ਮਾਰ ਰਹੇ ਆ। ਆਮ ਆਦਮੀ ਪਾਰਟੀ ਨੂੰ ਕੋਈ ਰਾਹ ਨਹੀਂ ਦੀਂਦਾ ਗਾ ਔਰ ਇਸ ਕਰਕੇ ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਘਾਣ ਕਰਨ ਦੇ ਰਾਹ ਤੇ ਤੁਰੀ ਹੋਈ ਆ। ਪੁਲਿਸ ਸਟੇਟ ਬਣਾਈ ਆ, ਪੁਲਿਸ ਤੇ ਇੰਨੀਆਂ ਉਹਨਾਂ ਨੂੰ ਛੋਟਾਂ ਦੇ ਦਿੱਤੀਆਂ ਕਿ ਉਹਨਾਂ ਕੋਲ ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਵਿੱਚ ਉਹ ਲੋਕਾਂ ਦੀ ਜਾਨ ਤੱਕ ਲੈਣ ਦਾ ਅਧਿਕਾਰ ਉਹਨਾਂ ਨੂੰ ਮਿਲ ਗਿਆ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀਗੀ। ਇਸ ਕਰਕੇ ਇਹ ਸਾਰੇ ਦਾਅਵੇ ਫੋਕੇ ਆ। ਉਹਨਾਂ ਦਾਅਵਿਆਂ ਦੀ ਫੂਕ ਫਿਰ ਜਿਹੜੇ ਚੁਰਾਹੇ ਤੇ ਸਾਡੇ, ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਆ, ਉਹਦੀ ਫੂਕ ਵੀ ਆ 3-4 ਦਿਨ ਪਹਿਲਾਂ ਨਿਕਲਦੀ। ਨੌਜਵਾਨ ਮੋੜਾਂ ਦੇ ਉੱਤੇ, ਇਨਫੈਕਟ ਕੁੜੀਆਂ ਵੀ ਚਿੱਟੇ ਲਾ ਕੇ ਸੜਕਾਂ ਤੇ ਜਿਹੜੇ ਰੁਲਦੇ ਫਿਰਦੇ ਨੇ, ਉਹ ਫਿਰ ਨਜ਼ਰ ਆਉਂਦਾ ਕਿ ਆਮ ਆਦਮੀ ਪਾਰਟੀ ਦੀ ਸਪੇਸ ਕਿੰਨੀ ਕੁ ਇਹਦੇ ਵਿੱਚ ਤੇ ਉਹਦਾ ਧਿਆਨ ਕਿੰਨਾ ਕੁ ਲੋਕਾਂ ਦੇ ਮਸਲਿਆਂ ਵੱਲ।
ਜੀ। ਅੱਛਾ ਹਰਵੀਰ ਜੀ, ਕਹਿੰਦੇ ਸੀ ਪੰਜਾਬੀਆਂ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ ਨੌਕਰੀਆਂ ਦੇ ਮਾਮਲੇ ਦੇ ਵਿੱਚ ਵੀ, ਹਰੇਕ ਖੇਤਰ ਦੇ ਵਿੱਚ ਪੰਜਾਬੀਆਂ ਨੂੰ ਪ੍ਰਾਇਓਰਟੀ ਹੈ ਜਿਹੜੀ ਦੇਵਾਂਗੇ।
ਕਿਵੇਂ ਦੇਖਦੇ ਹੋ ਕਿ ਵਾਕਈ ਪ੍ਰਾਇਓਰਟੀ ਮਿਲੀ ਹੈ ਪੰਜਾਬੀਆਂ ਨੂੰ?
ਨਹੀਂ, ਦੇਖੋ, ਅਸੀਂ ਬਹੁਤ ਲੰਮੇ ਸਮੇਂ ਤੋਂ ਇਸ ਗੱਲ ਤੇ ਸੰਘਰਸ਼ ਕਰ ਰਹੇ ਹਾਂ ਕਿ ਜੋ ਪੰਜਾਬ ਦੇ ਵਸਨੀਕ ਆ, ਉਹਨਾਂ ਨੂੰ 90% ਪੰਜਾਬ ਦੀ ਨੌਕਰੀਆਂ 'ਚ ਰਾਖਵਾਂਕਰਨ ਮਿਲੇ, ਪਰ ਆਪਾਂ ਦਿਨੋਂ ਦਿਨ ਦੇਖ ਰਹੇ ਹਾਂ ਕਿ ਇੱਥੇ ਅਦਰ ਸਟੇਟ ਦੇ ਜਿਹੜੇ ਲੋਕ ਆ, ਉਹ ਇੱਥੇ ਨੌਕਰੀਆਂ ਜਿਹੜੀਆਂ ਉਹ ਲੈ ਰਹੇ ਆ। ਇੱਥੇ ਪੰਜਾਬ ਨੂੰ ਪਹਿਲੀ ਗੱਲ ਤਾਂ ਇੱਥੇ ਨੌਕਰੀਆਂ ਮਿਲ ਨਹੀਂ ਰਹੀਆਂ ਹੈਗੀਆਂ ਕਿ ਨੌਕਰੀਆਂ ਦਾ ਵੈਸੇ ਹੀ ਬਹੁਤ ਵੱਡਾ ਸੰਕਟ ਆ। ਊਠ ਦੇ ਮੂੰਹ ਵਿੱਚ ਜੀਰਾ ਦਿੱਤਾ ਇਹਨਾਂ ਨੇ। ਕੁਛ ਜਿਹੜੇ ਨੌਜਵਾਨਾਂ ਨੂੰ ਸਕੂਲਾਂ 'ਚ ਭਰਤੀ ਕੀਤਾ, ਉਹ ਵੀ ਉਹ ਜਿਹੜੇ ਸੰਘਰਸ਼ ਕਰਕੇ, ਡੰਡੇ ਖਾ ਕੇ, ਜਿਹੜੇ ਉਹ ਧੱਕੇ ਨਾਲ ਭਰਤੀ ਜਿਹੜੀ ਉਹ ਹੋਈ ਆ। ਤੇ ਇੱਥੇ ਰੁਜ਼ਗਾਰ ਦਾ ਬਹੁਤ ਵੱਡਾ ਸੰਕਟ ਆ ਤੇ ਦੂਜੀ ਗੱਲ, ਜਿਹੜਾ ਮਾੜਾ ਮੋਟਾ ਰੁਜ਼ਗਾਰ ਮਿਲਿਆ ਵੀ ਆ, ਉਹਦੇ ਵਿੱਚ ਵੀ ਹੋਰ ਸੂਬਿਆਂ ਦੇ ਨੌਜਵਾਨਾਂ ਨੂੰ ਵੱਧ ਰੁਜ਼ਗਾਰ ਮਿਲਿਆ। ਇੱਥੇ ਪੰਜਾਬੀਆਂ ਨੂੰ ਜਿਹੜਾ ਕੋਈ ਪਹਿਲ ਨਹੀਂ ਹੈਗੀ। ਇੱਥੇ ਜੇ ਪੰਜਾਬ ਸਰਕਾਰ ਸੱਚੀ ਚਾਹੁੰਦੀ ਕਿ ਪੰਜਾਬੀਆਂ ਨੂੰ ਪਹਿਲ ਮਿਲੇ, ਤਾਂ ਇੱਥੇ ਕਾਨੂੰਨ ਬਣਾ ਦਿੰਦੀ ਕਿ ਪੰਜਾਬ ਦੇ ਵਾਸੀਆਂ ਨੂੰ 90% ਰਾਖਵਾਂਕਰਨ ਪੰਜਾਬ ਦੀ ਨੌਕਰੀਆਂ 'ਚ ਮਿਲਦਾ।